ਇਹ ਸਰਕਾਰ ਦੀ ਤਾਨਾਸ਼ਾਹੀ ਹੈ। ਵੇਖੋ, ਇੱਕ ਨਹੀਂ ਦੋ ਕਿਸਾਨ ਸ਼ਹੀਦ ਹੋਏ, ਤੁਹਾਨੂੰ ਦੱਸ ਦਿੰਦੇ, ਸਾਡੇ ਮਾਧਿਅਮ ਰਾਹੀਂ ਜੋ ਆ ਤੀਸਰੇ ਦੀ ਗੰਭੀਰ ਹਾਲਤ ਆ, ਤਿੰਨ ਕਿਸਾਨ ਹੋਏ। ਤੇ ਤਾਨਾਸ਼ਾਹੀ ਹੈ, ਕੋਈ ਲੋਕਤੰਤਰ ਥੋੜ੍ਹਾ। ਅਸੀਂ ਕੋਈ ਪਾਕਿਸਤਾਨ ਦਾ ਬਾਰਡਰ ਥੋੜ੍ਹੀ ਟੱਪਣ ਲੱਗੇ ਆ ਜਿੱਥੇ ਸਾਡੇ ਤੇ ਅੱਥਰੂ ਗੈਸ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਪਹਿਲੀ ਵਾਰੀ ਇਹ ਹੋਇਆ ਲੋਕਤੰਤਰ ਦੇ ਵਿੱਚ ਵੀ ਐਡੀ ਤਾਨਾਸ਼ਾਹੀ ਕੋਈ ਸਰਕਾਰ ਵਰਤਦੀ।
ਉਹਨਾਂ ਨੇ ਖਨੌਰੀ ਬਾਰਡਰ ਤੇ ਫੋਰਸ ਕਰਕੇ ਹਮਲਾ ਕਰ ਦਿੱਤਾ। ਪੰਜੀ ਟਰੈਕਟਰ ਟਰਾਲੀਆਂ ਸੂਵਿਆਂ ਨਾਲ ਟਾਇਰ ਵੱਢ ਕੇ ਗਏ। ਇਸ ਕਰਕੇ ਇਹ ਮੀਡੀਆ 'ਚ ਆਪਾਂ ਪੀਸੀ ਕਰਕੇ ਦੱਸ ਸਕਦੇ ਹਾਂ ਵੀ ਸਾਡੇ ਨਾਲ ਕੀ ਹੋ ਰਿਹਾ ਹੈਗਾ।
ਦੇਖੋ, ਕਹਿੰਦੇ ਨਾ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਤੇ ਸਵੇਰ ਤੋਂ ਬਾਅਦ ਰਾਤ ਆਉਂਦੀ ਹੈ।
ਜੀ ਜੀ
ਜੇ ਅਸੀਂ ਕੂਚ ਕਰਨ ਦਾ ਫੈਸਲਾ ਕੀਤਾ ਹੈ ਤੇ ਕੂਚ ਕਰਾਂਗੇ, ਅੱਜ ਨਹੀਂ ਤੇ ਕੱਲ੍ਹ ਨਹੀਂ, ਕੱਲ੍ਹ ਤੇ ਪਰਸੋਂ ਸਹੀ। ਜ਼ਿੰਮੇਵਾਰ ਤੇ ਸਰਕਾਰਾਂ ਹੀ ਹੋਣਗੀਆਂ। ਬਾਕੀ ਵੇਖੋ, ਜੰਮਣਾ ਮਰਨਾ ਉਸ ਮਾਲਕ ਦੇ ਹੱਥ ਆ, ਠੀਕ ਆ। ਅਸੀਂ ਇੱਥੇ ਜੇ ਸ਼ਹੀਦੀਆਂ ਪ੍ਰਾਪਤ ਹੋ ਜਾਂਦੀਆਂ ਤੇ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਹੋਵੇਗਾ। ਤੇ ਬਾਕੀ ਗੁਰਬਾਣੀ ਦੀ ਆਵਾਜ਼ ਨੇ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਨੂੰ ਕਿਸੇ ਸਰਕਾਰ ਨੇ ਕੁਝ ਨਹੀਂ ਸਵਾਰਨਾ, ਨਾ ਆਪ ਨੇ, ਨਾ ਬੀਜੇਪੀ ਨੇ, ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ।
ਉਹਨਾਂ ਨੇ ਖਨੌਰੀ ਬਾਰਡਰ ਤੇ ਫੋਰਸ ਕਰਕੇ ਹਮਲਾ ਕਰ ਦਿੱਤਾ। ਪੰਜੀ ਟਰੈਕਟਰ ਟਰਾਲੀਆਂ ਸੂਵਿਆਂ ਨਾਲ ਟਾਇਰ ਵੱਢ ਕੇ ਗਏ। ਇਸ ਕਰਕੇ ਇਹ ਮੀਡੀਆ 'ਚ ਆਪਾਂ ਪੀਸੀ ਕਰਕੇ ਦੱਸ ਸਕਦੇ ਹਾਂ ਵੀ ਸਾਡੇ ਨਾਲ ਕੀ ਹੋ ਰਿਹਾ ਹੈਗਾ। ਇਸ ਕਰਕੇ ਬੇਨਤੀ ਆ ਵੀ ਸਰਕਾਰ ਸਿੱਧੀਆਂ ਗੋਲੀਆਂ ਮਾਰ ਰਹੀ ਆ ਔਰ ਅੱਗੇ ਆਗੂ ਸਾਰੇ ਜਿੱਦਾਂ ਖਨੌਰੀ ਗਏ ਆ, ਇਕੱਠੇ ਹੋ ਕੇ ਅਗਲੀ ਰਣਨੀਤੀ ਲੀਕਾਂਗੇ। ਇਸ ਕਰਕੇ ਕਿਹਾ ਸੀ ਅੱਜ ਸਟੇ ਕਰੋ, ਸ਼ਹੀਦ ਦੀ ਲਾਸ਼ ਸਾਨੂੰ ਮਿਲ ਜਾਵੇ। ਉਦੋਂ ਗਾਂਹ ਜਿਹੜੇ ਮੁੰਡੇ ਦੋ ਚੁੱਕ ਕੇ ਲੈ ਗਏ ਆ, ਉਹਨਾਂ ਦੇ ਨਾਵਾਂ ਦਾ ਪਤਾ ਕਰੀਏ ਵੀ ਉਹ ਕਿੰਨਾ ਦੇ ਆ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕਿਹੜੀ ਜਥੇਬੰਦੀ ਨਾਲ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਧਰਨੇ ਬੈਠੇ?
ਵੀਰੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਸਰਵਨ ਸਿੰਘ ਪੰਧੇਰ ਗਰੁੱਪ ਤੋਂ ਵੀਰੇ, ਤੇ ਅਸੀਂ ਗਿਆਰਾਂ ਤਰੀਕ ਦੇ ਇੱਥੇ ਆਏ ਹੋਏ ਹਾਂ।
ਜੀ ਜੀ ਤੇ ਅੱਜ ਅੱਜ ਬੜੀ ਹੈ ਨਾ ਦੁਖਦਾਈ ਖਬਰ ਆਈ ਹੈ ਨਾ, ਖਨੌਰੀ ਇੱਕ ਅ, ਨੌਜਵਾਨ ਦੀ ਮੌਤ ਹੋ ਗਈ ਹੈ ਤੇ ਪੰਜ ਨੌਜਵਾਨ ਜ- ਕਾਫੀ ਜ਼ਖਮੀ ਦੱਸੇ ਜਾ ਰਹੇ ਨੇ।
ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਰਕਾਰ ਦੀਆਂ ਬੜੀਆਂ ਗੁੰਝੀਆਂ ਚਾਲਾਂ ਨੇ ਧਰਨਾ ਤੋੜਨ ਲਈ?
ਵੀਰੇ, ਇਹ ਸਰਕਾਰ ਦੀ ਤਾਨਾਸ਼ਾਹੀ ਹੈ। ਵੇਖੋ, ਇੱਕ ਨਹੀਂ ਦੋ ਕਿਸਾਨ ਸ਼ਹੀਦ ਹੋਏ, ਤੁਹਾਨੂੰ ਦੱਸ ਦਿੰਦੇ, ਸਾਡੇ ਮਾਧਿਅਮ ਰਾਹੀਂ ਜੋ ਆ ਤੀਸਰੇ ਦੀ ਗੰਭੀਰ ਹਾਲਤ ਆ, ਤਿੰਨ ਕਿਸਾਨ ਹੋਏ।
ਜੀ ਜੀ
ਤੇ ਤਾਨਾਸ਼ਾਹੀ ਹੈ, ਕੋਈ ਲੋਕਤੰਤਰ ਥੋੜ੍ਹਾ। ਅਸੀਂ ਕੋਈ ਪਾਕਿਸਤਾਨ ਦਾ ਬਾਰਡਰ ਥੋੜ੍ਹੀ ਟੱਪਣ ਲੱਗੇ ਹਾਂ ਜਿੱਥੇ ਸਾਡੇ ਤੇ ਅੱਥਰੂ ਗੈਸ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਪਹਿਲੀ ਵਾਰੀ ਇਹ ਹੋਇਆ ਲੋਕਤੰਤਰ ਦੇ ਵਿੱਚ ਵੀ ਐਡੀ ਤਾਨਾਸ਼ਾਹੀ ਕੋਈ ਸਰਕਾਰ ਵਰਤਦੀ।
ਇਹ ਇਹ ਦੇਖੋ, ਜਿਹੜੇ ਅੱਜ ਨਾ ਅੱਥਰੂ ਗੈਸ ਦੇ ਨਾ ਗੋਲੇ, ਅ, ਉਹਦੇ ਚਲੋ ਬਹੁਤ ਨੁਕਸਾਨ ਹੋਇਆ, ਸਭ ਦਾ ਹੋਇਆ। ਤੇ ਇਹ ਤੁਹਾਨੂੰ ਕੀ ਲੱਗਦਾ ਹੁਣ ਅ, ਇਹਨਾਂ ਦਾ ਅਗਲਾ ਕਦਮ ਹੈ ਤੁਹਾਡਾ ਹੀ ਅਗਲਾ ਕਦਮ ਕੀ ਹੋਏਗਾ? ਕਿ ਤੁਸੀਂ ਧਰਨਾ ਕੂਚ ਕਰੋਗੇ ਜਾਂ ਪਿੱਛੇ ਹਟੋਗੇ?
ਵੀਰੇ ਵੇਖੋ, ਕਹਿੰਦੇ ਨਾ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਤੇ ਸਵੇਰ ਤੋਂ ਬਾਅਦ ਰਾਤ ਆਉਂਦੀ ਹੈ।
ਜੀ ਜੀ
ਜੇ ਅਸੀਂ ਕੂਚ ਕਰਨ ਦਾ ਫੈਸਲਾ ਕੀਤਾ ਹੈ ਤੇ ਕੂਚ ਕਰਾਂਗੇ, ਅੱਜ ਨਹੀਂ ਤੇ ਕੱਲ੍ਹ ਨਹੀਂ, ਕੱਲ੍ਹ ਤੇ ਪਰਸੋਂ ਸਹੀ ਨਾ ਹੋਊ ਤੇ ਅਸੀਂ ਪਿਛਲਾ ਅੰਦੋਲਨ ਤੇਰਾਂ ਮਹੀਨੇ ਲੜਿਆ, ਨਵੀਂ ਸਰਕਾਰ ਤੱਕ ਵੀ ਅਸੀਂ ਜਿਹੜਾ ਹੈ ਕੂਚ ਦੀ ਸਾਡੀ ਤਿਆਰੀ ਆ। ਜਦੋਂ ਵੀ ਸਾਨੂੰ ਮੌਕਾ ਮਿਲੂਗਾ, ਜਿਸ ਤਰੀਕੇ ਕੋਸ਼ਿਸ਼ਾਂ ਸਾਡੀਆਂ ਰੋਜ਼ ਜਾਰੀ ਹੈ ਜਿਹੜੀ ਆ। ਇਹ ਵੇਖੋ, ਇੱਕ ਬੱਚੇ ਨੂੰ ਪੜ੍ਹਨਾ ਸਕੂਲੇ ਆਪਾਂ ਅੱਜ ਪਾਉਂਦੇ ਹਾਂ ਤੇ ਉਹਨੂੰ ਜਾ ਕੇ ਬਾਰ੍ਹਵੀਂ ਤੇਰ੍ਹਵੀਂ ਕਲਾਸ ਦੇ ਵਿੱਚ ਜਾ ਕੇ ਆਪਾਂ ਉਹ ਕਾਲਜ ਲੈਵਲ 'ਤੇ ਪਹੁੰਚਦਾ ਜਾਂ ਤਰੱਕੀ ਵਾਲੇ ਰਾਹ 'ਤੇ ਤੁਰਦਾ। ਅਤੇ ਇਸੇ ਤਰ੍ਹਾਂ ਇਹ ਸਮਝ ਲਓ ਵੀ ਇਹ ਸਾਡਾ ਸਟੈਪ ਬਾਈ ਸਟੈਪ ਚੱਲ ਰਹੇ ਆ, ਕੋਸ਼ਿਸ਼ਾਂ ਸਾਡੀਆਂ ਜਾਰੀ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਣ ਵੀ ਸਾਡੇ ਲਈ ਸੰਭਵ ਹੋਇਆ ਗੁਰੂ ਮਹਾਰਾਜ ਦੀ ਕਿਰਪਾ ਨਾਲ, ਉੱਦਣ ਦਿੱਲੀ ਕੂਚ ਕਰਾਂਗੇ।
ਤੁਸੀਂ ਬੜੀ ਵਧੀਆ ਗੱਲ ਕੀਤੀ ਗੁਰੂ ਮਹਾਰਾਜ ਬਾਰੇ, ਹੈ ਨਾ, ਆਪਣੇ ਦਸਵੇਂ ਪਾਤਸ਼ਾਹ ਨੇ ਨਾ ਆਪਣਾ ਸਾਰਾ ਪਰਿਵਾਰ ਵਾਰਿਆ, ਜੇ ਉਹ ਪਰਿਵਾਰ ਨਾਲ ਵਾਰਦੇ ਤਾਂ ਹੈ ਨਾ ਮੁਗਲਾਂ ਰਾਜ ਸੀਗਾ ਤੇ ਅੱਜ ਪੰਜਾਬ ਕੀ ਪੂਰਾ ਭਾਰਤ ਨਾ ਹੁੰਦਾ।
ਹਾਂਜੀ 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 ਹਾਂਜੀ।
ਤੇ ਉਦਾਂ ਹੀ ਆਪਾਂ ਗੱਲ ਕਰਦੇ ਹਾਂ ਕੁਰਬਾਨੀ ਦੀ, ਤੇ ਜਿਹੜੇ ਆਪਣੇ ਤੇਤੀ ਜਥੇਬੰਦੀਆਂ ਇਕੱਠੀਆਂ ਹੋਈਆਂ ਪਈਆਂ ਨੇ ਨਾ, ਤੇਤੀ ਆਪਾਂ ਦਸ ਦਸ ਬੰਦੇ ਵੀ ਲਾ ਲਈਏ, ਤਿੰਨ ਸੌ ਤੀਹ ਬੰਦਾ ਇਕੱਠਾ ਹੁੰਦਾ। ਜੇਕਰ ਜਥੇਬੰਦੀਆਂ ਦੇ ਕੋਈ ਨੌਜਵਾਨ ਅੱਗੇ ਹੋ ਰਹੇ ਨੇ, ਨੌਜਵਾਨ ਗੋਲੇ ਵੀ ਖਾ ਰਹੇ ਨੇ, ਗੋਲੀਆਂ ਵੀ ਖਾ ਰਹੇ ਨੇ, ਪਰ ਜਿਹੜੇ ਆਗੂ ਨੇ ਉਹ ਕਿਤੇ ਨਾ ਕਿਤੇ ਅੱਗੇ ਕਿਉਂ ਨਹੀਂ ਹੋ ਰਹੇ? ਇਹ ਕਾਰਨ ਤਾਂ ਨਹੀਂ ਤੇ ਆਗੂ ਅੱਗੇ ਹੋਣ ਤਾਂ ਧਰਨਾ ਉਹੀ ਖਤਮ ਹੋ ਜਾਏ।
ਵੀਰੇ ਵੇਖੋ, ਜਥੇਬੰਦੀ ਦੇ ਆਗੂ ਅਸੀਂ ਵੀ ਹਾਂ ਤੇ ਤੁਸੀਂ ਹੁਣ ਆਏ ਜੇ, ਮੈਂ ਤੁਹਾਨੂੰ ਸਵੇਰ ਦੀਆਂ ਵੀਡੀਓ ਕਲਿੱਪ ਵਿਖਾ ਦਿੰਦਾ, ਮੇਰੇ ਮੋਬਾਈਲ ਦੇ ਵਿੱਚ ਆ ਗਈਆਂ।
ਜੀ
ਸਾਡੇ ਜਥੇਬੰਦੀ ਦੇ ਜ਼ੋਨ ਤੋਂ ਲੈ ਕੇ ਜ਼ਿਲ੍ਹਾ ਤੇ ਸੂਬੇ ਆਗੂ ਜਿਹੜੇ ਉਹ ਅੱਗੇ ਹੀ ਹੈਗੇ, ਠੀਕ ਹੈ ਵੀਰੇ। ਬਾਕੀ ਕੋਸ਼ਿਸ਼ਾਂ ਜਾਰੀ ਰਹੀਆਂ ਤੇ ਕੋਸ਼ਿਸ਼ਾਂ ਅੱਗੇ ਵੀ ਜਾਰੀ ਰਹਿਣਗੀਆਂ। ਇੱਦਾਂ ਦਾ ਕੋਈ ਨਹੀਂ ਵੀ ਕੋਈ ਜਥੇਬੰਦੀ ਦਾ ਆਗੂ ਅੱਗੇ ਨਹੀਂ ਹੋਇਆ, ਅੱਗੇ ਹੀ ਅਸੀਂ ਤੁਹਾਡੇ ਨੂੰ ਵੀਡੀਓ ਕਲਿੱਪ ਵਿਖਾ ਦਿੰਦੇ, ਟਾਈਮਿੰਗ ਹੈਗੀ ਸਾਡੇ ਕੋਲ, ਠੀਕ ਹੈ ਨਾ। ਅੱਗੇ ਹਾਂ ਤੇ ਅੱਗੇ ਹੋ ਕੇ ਲੜਦੇ ਜਥੇਬੰਦੀ ਸਾਡੀ ਜਿਹੜੀ ਅੱਗੇ ਹੋ ਕੇ ਲੜਦੀ ਹੈ। ਦੂਜੀਆਂ ਜਥੇਬੰਦੀਆਂ ਵੀ ਜਿਹੜੀਆਂ ਆਈਆਂ, ਅਸੀਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ, ਅਸੀਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ, ਸਾਰਿਆਂ ਦੇ ਆਗੂ ਅੱਗੇ ਹੀ।
ਸਾਰਿਆਂ ਦੇ ਆਗੂ ਅੱਗੇ
ਸਾਡੇ ਲਈ ਤੇ ਜੋ ਇੱਥੇ ਪੰਜਾਬ ਦੇ ਵਿੱਚ ਜਥੇਬੰਦੀਆਂ ਬੈਠੀਆਂ, ਅਸੀਂ ਤੇ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਜੇ ਕੋਈ ਵਿਚਾਰਕ ਮਤਭੇਦ ਹੈਗੇ ਆ ਤੇ ਬਾਅਦ 'ਚ ਬੈਠ ਕੇ, ਪਰਿਵਾਰ 'ਚ ਵੀ ਝਗੜਾ ਹੋ ਜਾਂਦਾ, ਬਾਅਦ 'ਚ ਬੈਠ ਕੇ ਨਜਿੱਠ ਲਿਆ ਜਾਂਦਾ ਹੈ।
ਡੱਲੇਵਾਲ ਸਾਹਿਬ ਅੱਗੇ।
ਅੱਜ ਆਪਣੀ ਲੋੜ ਹੈ ਆਪਣੀ ਹੋਂਦ ਦੀ ਬਚਾਉਣ ਦੀ, ਆਪਣੀ ਜਵਾਨੀ ਕਿਸਾਨੀ ਜਿਹੜੀ ਬਚਾਉਣ ਦੀ, ਉਹਦੇ ਲਈ ਆਪਾਂ ਰਲ ਮਿਲ ਕੇ ਜਿਹੜਾ ਦਿੱਲੀ ਕੂਚ ਕਰੀਏ।
ਅੱਛਾ, ਇੱਕ ਨਾ ਗੱਲ ਪਰਸੋਂ ਪ੍ਰੈਸ ਕਾਨਫਰੰਸ ਦੇਖੀ ਗਈ, ਭਗਵੰਤ ਮਾਨ ਨੇ ਇਹ ਗੱਲ ਆਖੀ ਕਿ ਹਰਿਆਣਾ ਦੇ ਸਰਕਾਰ ਹੈ ਨਾ ਗੌਰਮੈਂਟ ਨੂੰ, ਖੱਟਰ ਨੂੰ ਜੋ ਕਿ ਬੀਜੇਪੀ ਦਾ, ਵੀ ਸਾਡੇ ਇੱਧਰ ਸਰਹੱਦ ਤੇ ਬੰਬ ਨਾ ਗਿਰੇ ਜਾਣ, ਸਾਡੇ ਤਾਂ ਜਿਹੜੇ ਹੈ ਨਾ ਤੁਹਾਡੇ ਵਰਗੇ ਭਰਾ ਬੈਠੇ ਨੇ ਉਹ ਆਪਣਾ ਆਰਾਮ ਨਾਲ ਸ਼ਾਂਤੀਪੂਰਵਕ ਬੈਠੇ ਨੇ, ਉਹਨਾਂ ਕੋਲ ਕੋਈ ਹਥਿਆਰ ਕੋਈ ਡੰਡਾ ਵਗੈਰਾ ਨਹੀਂ ਹੈ, ਫਿਰ ਵੀ ਇੱਥੇ ਗੋਲੇ ਸਾਡੀ ਸਰਹੱਦ ਤੇ ਆ ਰਹੇ, ਨੌਜਵਾਨ ਜ਼ਖਮੀ ਹੋਏ ਨੇ, ਸਤਾਰਾਂ ਅਠਾਰਾਂ ਨੌਜਵਾਨ ਪਰਸੋਂ ਸੀਗੇ, ਅੱਜ ਬਾਈ ਹੋ ਗਏ ਨੇ। ਤੇ ਕੀ ਭਗਵੰਤ ਮਾਨ ਨੂੰ ਉਰੇ ਆ ਕੇ ਗੱਲ ਨਹੀਂ ਕਰਨੀ ਚਾਹੀਦੀ ਸੀ ਕਿਸਾਨ ਭਰਾਵਾਂ ਨਾਲ?
ਵੀਰੇ ਵੇਖੋ, ਅੱਜ ਜਿਹੜੀ ਫੋਰਸ ਲਾਈ ਤੁਸੀਂ ਇੱਥੇ ਵੇਖਣਾ, ਲੱਖਾਂ ਨਾਲ ਫੋਰਸ ਲਾਈ, ਉਹ ਸਾਡੇ ਲਈ ਥੋੜ੍ਹਾ ਲਾਈ, ਉਹ ਭਗਵੰਤ ਮਾਨ ਨੇ ਲਾਈ ਸੀ।
ਜੀ ਜੀ
ਜੇ ਉੱਧਰੋਂ ਕੋਈ ਐਕਸ਼ਨ ਹੁੰਦਾ ਤੇ ਇਹ ਵੀ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਇਹ ਪੰਜਾਬ ਪੁਲਿਸ ਵੀ।
ਜੀ। ਅੱਛਾ, ਇੱਕ ਨਾ ਦੇਖੋ, ਤੁਸੀਂ ਸਾਰੇ ਬਜ਼ੁਰਗ ਵੀ ਨੇ ਨਾ, ਲੇਡੀਜ਼ ਵੀ ਨੇ, ਤੁਸੀਂ ਨੌਜਵਾਨ ਵੀ ਹੋ, ਤੁਸੀਂ ਇੰਨੇ ਤੋਂ ਨਾ ਉਰੇ ਬੈਠੇ ਹੋ, ਤੁਸੀਂ ਆਪਣਾ ਘਰ ਛੱਡ ਕੇ ਬੈਠੇ ਹੋ, ਤੁਹਾਡੇ ਘਰ ਦੇ ਨਾਲ ਗੱਲ ਕਰਨ ਦਿਲ ਵੀ ਕਰਦਾ, ਘਰ ਘਰ ਛੱਡਣਾ ਬੜਾ ਔਖਾ ਹੈ, ਤੇ ਫਿਰ ਤੁਹਾਡੀ ਗੱਲਬਾਤ ਕਿੱਦਾਂ ਹੁੰਦੀ ਹੈ? ਤਾਂ ਤੁਹਾਡੀ ਗੱਲ ਕਿ ਤੁਸੀਂ ਇੱਥੇ ਬੈਠੇ ਹੋ, ਜਿਹੜੇ ਗੋਲੇ ਚਲਾ ਸਕਦੇ ਨੇ ਰਾਤ ਨੂੰ, ਰੱਬ ਨਾ ਕਰੇ ਕੋਈ ਇਹੋ ਜਿਹੀ ਦੁਰਘਟਨਾ ਹੋ ਜਾਏ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਵੀਰੇ ਵੇਖ, ਜ਼ਿੰਮੇਵਾਰ ਤਾਂ ਸਰਕਾਰਾਂ ਹੀ ਹੋਣਗੀਆਂ। ਬਾਕੀ ਵੇਖੋ, ਜੰਮਣਾ ਮਰਨਾ ਉਸ ਮਾਲਕ ਦੇ ਹੱਥ ਆ, ਠੀਕ ਆ। ਅਸੀਂ ਇੱਥੇ ਜੇ ਸ਼ਹੀਦੀਆਂ ਪ੍ਰਾਪਤ ਹੋ ਜਾਂਦੀਆਂ ਤੇ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਹੋਵੇਗਾ। ਤੇ ਬਾਕੀ ਗੁਰਬਾਣੀ ਦੀ ਆਵਾਜ਼ ਨੇ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਨੂੰ ਕਿਸੇ ਸਰਕਾਰ ਨੇ ਕੁਝ ਨਹੀਂ ਸਵਾਰਨਾ, ਨਾ ਆਪ ਨੇ, ਨਾ ਬੀਜੇਪੀ ਨੇ, ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ। ਇਹ ਗੁਰੂ ਮਹਾਰਾਜ ਦੀ ਬਾਣੀ ਤੇ ਸਾਨੂੰ ਓਟ ਆਸਰਾ ਰੱਖਣਾ ਪੈਣਾ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ ਤੇ ਸਾਰਿਆਂ ਨੂੰ ਆਪਣਾ ਸੰਘਰਸ਼ ਜਿਹੜਾ ਲੰਮਾ ਚਲਾਉਣਾ ਪਊਗਾ। ਇਹ ਕੋਈ ਇੱਕ ਦਿਨ ਦਾ ਸੰਘਰਸ਼ ਨਹੀਂ ਹੋਊਗਾ, ਦਸ ਦਿਨ ਦਾ ਸੰਘਰਸ਼ ਨਹੀਂ ਹੋਇਆ, ਹਾਲੀ ਤੇ ਸਾਨੂੰ ਦਸ ਗਿਆਰਾਂ ਦਿਨ ਸੰਘਰਸ਼ ਨੂੰ ਹੋਏ ਆ। ਇਹ ਲੰਮਾ ਸੰਘਰਸ਼ ਚੱਲੂਗਾ ਤੇ ਲੰਮੇ ਸੰਘਰਸ਼ ਨਾਲ ਹੀ ਪ੍ਰਾਪਤੀਆਂ ਹੁੰਦੀਆਂ।
ਆਖਰੀ ਸਵਾਲ, ਪਿਛਲੇ ਹੈ ਨਾ ਮੋਰਚੇ ਨੂੰ ਪੰਜਾਬ ਨੇ ਹੈ ਨਾ ਬੜਾ ਅਸੀਂ ਵੀ ਸਾਰਾ ਕਵਰ ਕੀਤਾ, ਫਤਿਹ ਕੀਤਾ, ਕਿਸਾਨਾਂ ਨੇ ਦਿੱਲੀ ਸਰਕਾਰ ਹਿਲਾਤੀ, ਮੋਦੀ ਹਿਲਾਤਾ ਸੀ। ਉਹ ਉਹਦਾ ਮੇਨ ਕਾਰਨ ਯਾਨੀ ਕਿ ਦੀਪ ਸਿੱਧੂ ਅੱਜ ਸਾਡੇ ਮਰਹੂਮ ਹੈ ਨਾ, ਹੈ ਨਹੀਂ ਸਾਡੇ ਅੰਦਰ। ਜੇ ਇਹੋ ਜਿਹਾ ਕੋਈ ਹੈ ਨਾ ਚਿਹਰਾ ਸਾਹਮਣੇ ਆਉਂਦਾ, ਕੋਈ ਵੀ ਨੇਤਾ ਜਾਂ ਕੋਈ ਗਾਇਕ ਕਹਿ ਲਓ ਹੈ ਨਾ, ਜਿਹੜੇ ਕਈ ਗਲਤ ਚਲੋ ਗਾਣੇ ਆਪਾਂ ਸਾਰੇ ਕਹਿੰਦੇ ਕੁਝ ਹੈਗੇ ਨੇ, ਉਹ ਕੋਈ ਅਜਿਹਾ ਚਿਹਰਾ ਅੱਜ ਕਿਸਾਨਾਂ ਖੜਦਾ, ਕੀ ਫਰਕ ਨਾ ਪੈਂਦਾ?
ਨਹੀਂ ਵੀਰੇ ਵੇਖੋ, ਜੇ ਕਿਸਾਨੀ ਅੰਦੋਲਨ ਅੱਜ ਸ਼ੁਰੂ ਹੋਇਆ ਤਾਂ ਕਿਹਦੀ ਬਦੌਲਤ ਹੈ? ਕਿਸਾਨ ਜਥੇਬੰਦੀਆਂ ਦੀ ਬਦੌਲਤ ਆ। ਹਾਂ, ਇਹ ਜ਼ਰੂਰ ਆ, ਜਿੱਦਾਂ ਦੀਪ ਸਿੱਧੂ ਉਹ ਵੀ ਸਾਡਾ ਹੀਰੋ ਸੀ, ਕੱਲ੍ਹ ਨੂੰ ਕੋਈ ਹੋਰ ਨਵਾਂ ਹੀਰੋ ਵੀ ਉੱਭਰ ਕੇ ਆ ਸਕਦਾ, ਠੀਕ ਹੈ। ਅੰਦੋਲਨ ਖੜਾ ਕਰਨਾ, ਲੜਨਾ, ਉਹਨੂੰ ਇਹ ਦਾਅ ਪੇਚ ਹੁੰਦੇ। ਜੇ ਸਰਕਾਰਾਂ ਦਾਅ ਪੇਚ ਖੇਡਦੀਆਂ ਤੇ ਜਥੇਬੰਦੀਆਂ ਦੀ ਇਹਦੇ ਵਿੱਚ ਤਰਤੀਬਵਾਰ ਹੁੰਦੀ ਹੈ, ਠੀਕ ਹੈ। ਉਸ ਹਿਸਾਬ ਨਾਲ ਹੀ ਸਾਰਾ ਸਿਸਟਮ ਚੱਲਦਾ। ਕੱਲ੍ਹ ਨੂੰ ਪਤਾ ਨਹੀਂ ਹੀਰੋ ਕਿੰਨੇ ਬਣ ਜਾਣਾ। ਵੀਰੇ ਤੂੰ ਵੀ ਹੀਰੋ ਬਣ ਸਕਦਾ ਅੰਦੋਲਨ ਦੇ ਵਿੱਚ, ਤੇਰੇ ਵਿੱਚ ਵੀ ਭਾਵਨਾ ਆ ਸਕਦੀ।
ਤੁਸੀਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਹਾਡਾ ਧਰਨਾ ਕਿਵੇਂ ਮੰਨਣ, ਸ਼ਰਤਾਂ ਕਿਸ ਤਰ੍ਹਾਂ ਮੰਨਣ, ਜਿਹੜਾ ਇਹ ਗੋਲੀਬਾਰੀ ਹੋ ਰਹੀ ਹੈ ਕਿੱਦਾਂ ਬੰਦ ਹੋਵੇ, ਕੀ ਕੁਝ ਕਰਨ?
ਵੀਰੇ ਵੇਖੋ, ਕਾਰਪੋਰੇਟ ਜਗਤ ਦਾ ਜੇ ਸਾਡੇ ਮੋਦੀ ਸਰਕਾਰ ਜਿਹੜੀ ਆ ਇੰਨਾ ਕਰਜ਼ਾ ਮਾਫ ਕਰ ਸਕਦੀ ਹੈ, ਤੇ ਕਰਜ਼ਾ ਮਾਫੀ ਕਿਸਾਨਾਂ ਦਾ ਤਾਂ ਕੁਝ ਵੀ ਨਹੀਂ ਹੈਗਾ।
ਨਹੀਂ,
ਵੇਖੋ ਮੇਰੀ ਗੱਲ ਸੁਣੋ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ, ਠੀਕ ਆ, ਜਿਹੜੇ ਖੇਤੀ ਆ, ਖੇਤੀ ਨਾਲ ਹੀ ਜੀਵਨ ਚੱਲਦਾ ਹੈ, ਠੀਕ ਆ। ਜਿਹੜੀਆਂ ਸਾਡੀ ਖੇਤੀ ਤੇ ਐਮ ਐਸ ਪੀ, ਕੋਈ ਨਵੀਂ ਮੰਗ ਤੇ ਅਸੀਂ ਮੰਨ ਨਹੀਂ ਰਹੇ। ਜੇ ਪ੍ਰਧਾਨ ਮੰਤਰੀ ਨੂੰ ਲੱਗਦਾ ਵੀ ਇਹ ਗਲਤ ਸੀ ਤੇ ਫਿਰ ਉਦੋਂ ਕਿਉਂ ਮੰਨੇਗਾ? ਉਦੋਂ ਅਸੀਂ ਅੰਦੋਲਨ 'ਚ ਬੈਠੇ ਹਾਂ ਤੇ ਸਾਨੂੰ ਹੱਕ ਤੇ ਹੈਗਾ, ਅਸੀਂ ਉਹ ਮੰਨੀਆਂ ਹੀ ਮੰਗਾਂ ਹੀ, ਕੋਈ ਨਵੀਂ ਨਹੀਂ ਹੈਗੀ ਉਹਨਾਂ ਦੇ ਵਿੱਚ। ਤੁਹਾਡੇ ਮਾਧਿਅਮ ਨਾਲ ਤੁਹਾਨੂੰ ਵੀ ਪਤਾ, ਤੁਸੀਂ ਵੀ ਅੰਦੋਲਨ ਦੇ ਵਿੱਚ ਲੜਦੇ ਰਹੇ, ਅਸੀਂ ਵੀ ਉਸ ਅੰਦੋਲਨ ਦੇ ਵਿੱਚ ਰਹੇ। ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਵਿੱਚ ਨਹੀਂ ਲਾਗੂ ਕਰ ਰਹੇ ਤੇ ਉਹਦੇ ਵਿੱਚ ਵੇਖੋ ਹੱਕ ਹੈ ਹਰ ਇੱਕ ਨੂੰ ਵੀ ਉਹਨੂੰ ਲਾਗੂ ਕਰਵਾਉਣ ਲਈ ਅੰਦੋਲਨ ਕਰ ਸਕਦੇ, ਤੇ ਅਸੀਂ ਵੀ ਅੰਦੋਲਨ ਕਰ ਰਹੇ ਹਾਂ। ਲੰਬਾ ਹੀ ਚੱਲੂਗਾ ਅੰਦੋਲਨ ਸਾਡਾ।
ਇੱਕ ਨਾ ਇੱਕ ਹੋਰ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ ਕਿ ਤੁਹਾਨੂੰ ਯਾਦ ਹੋਣਾ ਕੁਝ ਮਹੀਨੇ ਪਹਿਲਾਂ ਨਾ ਹਰਿਆਣਾ ਦੀ ਰੈਸਲਰ ਕੁੜੀਆਂ ਜਿਹੜਾ ਓਲੰਪਿਕ ਗੋਲਡ ਮੈਡਲ ਲੈ ਕੇ ਆਈ ਦਿੱਲੀ ਬੈਠੀਆਂ ਸੀ, ਉਹਨਾਂ ਕੁੱਟਿਆ ਮਾਰਿਆ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਪੰਜਾਬ ਦੇ ਹੈ ਨਾ ਜਿਹੜੀਆਂ ਕੁੜੀਆਂ ਤੇ ਨੌਜਵਾਨ ਉੱਥੇ ਬੈਠੇ ਕਈ ਸਰਕਾਰੀ, ਤਾਂ ਪੰਜਾਬ ਦੇ ਸਹਾਇਤਾ ਉਦੋਂ ਵੀ ਰੌਲਾ ਸੀ ਹਰਿਆਣੇ ਦਾ, ਤੇ ਅੱਜ ਖੱਟਰ ਸਾਹਿਬ ਨੂੰ ਨਜ਼ਰ ਨਹੀਂ ਆ ਰਿਹਾ ਜਦੋਂ ਸਾਡੇ ਨਾਲ ਕੁੜੀਆਂ ਦਾ ਹੈ ਨਾ ਕਿ ਬੀਜੇਪੀ ਉਦੋਂ ਵੀ ਬੀਜੇਪੀ ਹੈ ਬੀਜੇਪੀ, ਜਦੋਂ ਪੰਜਾਬ ਵਾਲੇ ਸਹਾਇਤਾ, ਹੁਣ ਪੰਜਾਬ ਦੇ ਕਿਉਂ ਰਸਤਾ ਬੰਦ ਕੀਤਾ, ਕਿਉਂ ਗੋਲੀ ਚਲਾ ਰਹੇ ਨੇ?
ਵੀਰੇ ਵੇਖੋ, ਇੱਥੇ ਗੱਲ ਹੁਣ ਇਕੱਲਾ ਇਹ ਕਿਸਾਨੀ ਅੰਦੋਲਨ ਨਹੀਂ ਚੱਲ ਰਿਹਾ। ਤੁਸੀਂ ਈ ਵੀ ਐਮ ਦੇ ਜਿਹੜੇ ਹਟਾਉਣ ਲਈ ਉਹ ਆਪਣੇ ਸੁਪਰੀਮ ਕੋਰਟ ਦੇ ਵਕੀਲਾਂ ਦਾ ਅੰਦੋਲਨ ਚੱਲ ਰਿਹਾ, ਇਹ ਜਿਹੜੇ ਖਿਡਾਰੀ ਉਹਨਾਂ ਦਾ ਅੰਦੋਲਨ ਚੱਲ ਰਿਹਾ, ਪਤਾ ਨਹੀਂ ਕਿੰਨੇ ਕੁ ਅੰਦੋਲਨ ਹਰ ਸਟੇਟ ਦੇ ਵਿੱਚ ਚੱਲ ਰਿਹਾ, ਯੂਪੀ 'ਚ ਅੰਦੋਲਨ ਚੱਲ ਰਿਹਾ, ਹਰ ਕਿਤੇ ਅੰਦੋਲਨ ਚੱਲ ਰਿਹਾ। ਤੇ ਇਹ ਤੇ ਤਾਨਾਸ਼ਾਹੀ ਹੈ, ਤਾਨਾਸ਼ਾਹੀ ਨੂੰ ਰੋਕਣ ਲਈ ਹਰ ਜਗ੍ਹਾ ਅੰਦੋਲਨ ਚੱਲਦੇ ਆ ਤੇ ਅੰਦੋਲਨ ਜਿਹੜੇ ਲੋਕ ਹੀ ਲੜਦੇ ਆ ਤੇ ਲੋਕ ਹੀ ਜਿੱਤ ਪ੍ਰਾਪਤ ਕਰਦੇ ਆ। ਲੋਕਾਂ ਦਾ ਵੱਡਾ ਕੋਈ ਨਹੀਂ ਹੁੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪੰਜ ਸਾਲ ਤੋਂ ਬਾਅਦ ਸਰਕਾਰ ਬਦਲ ਜਾਂਦੀ ਹੈ, ਲੋਕਾਂ ਦੀ ਸ਼ਕਤੀ ਅੱਗੇ ਕੋਈ ਨਹੀਂ ਤੇ ਲੋਕ ਹੀ ਜਿੱਤਣਗੇ। ਇੰਨੀਆਂ ਹੀ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀ ਤੁਹਾਡਾ।
ਧੰਨਵਾਦ।